ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਮੇਰੇ ਪਿੰਡ ਗ੍ਰਾਮ ਪੰਚਾਇਤ ਪਿੰਡ ਖੀਵਾ ਕਲਾਂ, ਭਰਾ ਰਾਜਵਿੰਦਰ ਸਿੰਘ ਰਾਜੀ sarpanch, ਸਮੂਹ ਮੈਂਬਰ ਸਾਰੇ ਭਰਾ ਨਾਲ ਖੜ੍ਹੇ ਨੇ। ਵੋਟਾਂ ਤੋਂ ਪਹਿਲਾਂ ਇੱਕ ਜੋ ਹੋਡਲੇ ਵਾਲੇ ਪਹੇ ਵਾਲੇ ਭਰਾ ਸੀਗੇ, ਉਹਨਾਂ ਨਾਲ ਇੱਕ ਵਾਅਦਾ ਕੀਤਾ ਗਿਆ ਸੀਗਾ ਆਪਣੇ ਭਰਾ ਰਾਜਵਿੰਦਰ ਸਿੰਘ ਰਾਜੀ ਜੋ sarpanch ਨੇ, ਉਹਨਾਂ ਵੱਲੋਂ ਵੀ ਜਿਹੜਾ ਹੋਡਲੇ ਵਾਲਾ ਪਹਾ ਗਾ ਉਹ ਆਪਣੀ ਨਿੱਜੀ ਕਮਾਈ ਦੇ ਵਿੱਚੋਂ ਗ੍ਰਾਮ ਪੰਚਾਇਤ ਪਿੰਡ ਖੀਵਾ ਕਲਾਂ ਦੇ ਨਾਮ ਰਜਿਸਟਰ ਕਰਵਾ ਚੁੱਕੇ ਨੇ। ਅਤੇ ਬਾਕੀ ਗੱਲ ਆਪਾਂ ਆਪਣੇ ਭਰਾ ਰਾਜਵਿੰਦਰ ਸਿੰਘ ਰਾਜੀ ਜੋ ਪਿੰਡ ਖੀਵਾ ਕਲਾਂ ਦੇ ਮੌਜੂਦਾ sarpanch ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਆਜੋ ਜੀ। ਹਾਂਜੀ sarpanch ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਜੋ ਵੋਟਾਂ ਤੋਂ ਪਹਿਲਾਂ ਤੁਸੀਂ ਆਪਣੇ ਪਿੰਡ ਖੀਵਾ ਕਲਾਂ ਦਾ ਜਿਹੜਾ ਹੋਡਲੇ ਵਾਲਾ ਪਹਾ ਸੀਗਾ ਜੀ, ਉਹ ਜੋ ਤੁਸੀਂ ਵਾਅਦਾ ਕੀਤਾ ਸੀਗਾ, ਉਹ ਸਪਸ਼ਟੀਕਰਨ ਦਿਓ ਜੀ, ਉਹਦਾ ਕੀ ਬਣਿਆ?
ਆਪਾਂ ਨੇ ਜੀ ਲੋਕਾਂ ਉਸ ਵੇਲੇ ਰਾਹ ਵਾਲੇ ਭਰਾਵਾਂ ਨਾਲ ਵਾਅਦਾ ਕੀਤਾ ਸੀ ਕਿ ਉਹਨਾਂ ਨੂੰ 2 ਵਿਸਵੇ ਰਸਤਾ ਮੁੱਲ ਲੈ ਕੇ ਖੁੱਲ੍ਹਾ ਕੀਤਾ ਜਾਵੇਗਾ।
ਠੀਕ ਹੈ ਜੀ।
ਤੇ ਆਪਾਂ ਨੇ ਆਪਣੇ ਵਾਅਦੇ ਅਨੁਸਾਰ ਉਹਨਾਂ ਦੇ ਆਪਣੇ ਕੀਤੇ ਵਾਅਦੇ ਤੋਂ ਵੱਧ ਕੇ 2.5 ਵਿਸਵੇ ਜਗ੍ਹਾ ਦੇ ਉਹਨਾਂ ਨੂੰ ਲੈ ਕੇ ਰਜਿਸਟਰੀ ਗ੍ਰਾਮ ਪੰਚਾਇਤ ਖੀਵਾ ਕਲਾਂ ਦੇ ਨਾਂ ਕਰਵਾ ਦਿੱਤੀ ਗਈ ਆ, ਕਿਉਂਕਿ ਉੱਥੇ ਹੁਣ ਉਹਦਾ ਕਬਜ਼ਾ ਆਪਾਂ ਰਸਤੇ ਵਾਸਤੇ ਦੇ ਦਿੱਤਾ।
ਇਹ ਪੰਚਾਇਤ ਦੇ ਨਾਂ ਰਜਿਸਟਰ ਕਰਵਾਤੇ ਜੀ?
ਹਾਂ, ਗ੍ਰਾਮ ਪੰਚਾਇਤ।
ਠੀਕ ਹੈ ਜੀ। ਕਿੰਨੇ ਵਿਸਵੇ ਲੈਤੀ?
2.5 ਵਿਸਵੇ।
2.5 ਵਿਸਵੇ।
ਹਾਂਜੀ।
ਠੀਕ ਹੈ ਜੀ। ਚਲੋ, ਸਾਡੇ sarpanch ਸਾਹਿਬ ਵੱਲੋਂ ਮੇਰੇ ਹੋਡਲੇ ਵਾਲੇ ਭਰਾਵਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ, ਜੋ ਪਹਿਲਾ ਵਾਅਦਾ sarpanch ਵੱਲੋਂ ਪੂਰਾ ਕੀਤਾ ਗਿਆ। ਪੂਰੀ ਗ੍ਰਾਮ ਪੰਚਾਇਤ ਖੜ੍ਹੀ ਹੈ ਜੀ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ।